ਦੋ ਹਜ਼ਾਰ ਦੋ ਦੇ ਵਿੱਚ ਰਿਲਾਇੰਸ ਨੇ ਆਪਣੀ ਇੱਕ ਟੈਗਲਾਈਨ ਦਿੱਤੀ ਸੀ, "ਕਰ ਲੋ ਦੁਨੀਆ ਮੁੱਠੀ ਮੇਂ।" ਦੋਸਤੋ, ਦੁਨੀਆ ਦਾ ਪਤਾ ਨਹੀਂ, ਲੇਕਿਨ ਫਿਲਹਾਲ ਇੱਕ ਐਗਰੀਮੈਂਟ ਹੋਇਆ ਹੈ N H A I ਨਾਲ, ਜਿਹਦੇ ਕਰਕੇ ਸੜਕਾਂ ਜ਼ਰੂਰ ਇਹਨਾਂ ਦੀ ਮੁੱਠੀ ਦੇ ਵਿੱਚ ਆ ਗਈਆਂ ਨੇ। ਕਿਵੇਂ ਦੋਸਤੋ? N H A I, National Highway Authority of India, ਜੋ ਕਿ Ministry of Transport and Highway ਦੇ ਅੰਡਰ ਕੰਮ ਕਰਦੀ ਹੈ ਅਤੇ ਉੱਨੀ ਸੌ ਅਠਾਸੀ ਦੇ ਵਿੱਚ ਇਹਦੇ ਲਈ ਐਕਟ ਬਣਿਆ ਅਤੇ ਉੱਨੀ ਸੌ ਪਚਾਨਵੇਂ ਤੋਂ ਹੀ ਇਹ ਭਾਰਤ ਦੇ ਵਿੱਚ ਨੈਸ਼ਨਲ ਹਾਈਵੇ ਡਿਵੈਲਪਮੈਂਟ ਜਾਂ ਫਿਰ ਭਾਰਤਮਾਲਾ ਵਰਗੇ ਵੱਡੇ ਪ੍ਰੋਜੈਕਟਸ ਨੂੰ ਮੇਨਟੇਨ, ਡਿਵੈਲਪ ਕਰਨ ਦਾ ਕੰਮ ਕਰਦੀ ਹੈ। ਰੀਸੈਂਟਲੀ ਹੀ ਇਹਨੇ ਜੀਓ ਕੰਪਨੀ ਦੇ ਨਾਲ ਟਾਈ ਅਪ ਕੀਤਾ ਹੈ ਕਿ ਜੇ ਤੁਸੀਂ ਜੀਓ ਦੇ ਸਬਸਕ੍ਰਾਈਬਰ ਹੋ, ਫੋਰ ਜੀ ਜਾਂ ਫਾਈਵ ਜੀ ਨੈਟਵਰਕ ਚਲਾਉਂਦੇ ਹੋ ਅਤੇ ਤੁਸੀਂ ਸਫ਼ਰ ਕਰ ਰਹੇ ਹੋ ਕਿਸੇ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਸੜਕ ਦੇ ਉੱਪਰ, ਨੈਸ਼ਨਲ ਹਾਈਵੇ ਦੇ ਉੱਪਰ, ਅਤੇ ਉੱਥੇ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਵੈਦਰ ਨੂੰ ਲੈ ਕੇ ਐਮਰਜੈਂਸੀ ਹੋਵੇ, ਕੋਈ ਦੋਸਤੋ ਬਹੁਤ ਸਾਰੇ ਜਾਨਵਰ ਉਸ ਹਾਈਵੇ ਦੇ ਉੱਪਰ ਆ ਜਾਣ ਜਾਂ ਫਿਰ ਐਕਸੀਡੈਂਟ ਪ੍ਰੋਨ ਹੋਵੇ ਜਾਂ ਕੋਈ ਧੁੰਦ ਛਾ ਜਾਵੇ, ਤਾਂ ਉਹਨਾਂ ਨੂੰ ਲੈ ਕੇ ਪਹਿਲਾਂ ਹੀ ਅਲਰਟ ਤੁਹਾਡੇ ਮੋਬਾਈਲ ਦੇ ਉੱਪਰ ਕਾਲ ਰਾਹੀਂ, ਮੈਸੇਜ ਰਾਹੀਂ ਜਾਂ ਫਲੈਸ਼ ਮੈਸੇਜ ਰਾਹੀਂ ਦੇ ਦਿੱਤਾ ਜਾਏਗਾ, ਤਾਂ ਕਿ ਤੁਸੀਂ ਆਪਣੀ ਯਾਤਰਾ ਪੂਰੀ ਤਰ੍ਹਾਂ ਸੁਰੱਖਿਅਤ ਕਰ ਸਕੋ। ਅਤੇ N H A I ਨੇ ਇਹ ਵੀ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਸਿਮਿਲਰ ਐਗਰੀਮੈਂਟ ਅਸੀਂ Airtel ਅਤੇ Vodafone ਨਾਲ ਵੀ ਕਰਾਂਗੇ, ਤਾਂ ਕਿ ਭਾਰਤ ਦਾ ਹਰੇਕ ਵਿਅਕਤੀ ਦਾ ਜੋ ਸਫ਼ਰ ਹੈ ਉਹ ਇਹਨਾਂ ਸੜਕਾਂ ਦੇ ਉੱਪਰ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹੋ ਸਕੇ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਇਹ ਐਗਰੀਮੈਂਟ, ਮੈਨੂੰ ਜ਼ਰੂਰ ਦੱਸੋ। ਧੰਨਵਾਦ।